Amritsar ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਐਕਸ਼ਨ ਹੋਇਆ। ਜੀ ਹਾਂ, ਤੇ ਨਸ਼ਾ ਤਸਕਰ ਦੇ ਘਰ ਤੇ ਪੀਲਾ ਪੰਜਾ ਚੱਲਿਆ। ਮੁਸਤਫਾਬਾਦ ਇਲਾਕੇ ਦੇ ਵਿੱਚ ਇੱਥੇ ਜੋ ਘਰ ਬਣਿਆ ਸੀ, ਉਸ ਨੂੰ ਢਾਹ ਦਿੱਤਾ ਗਿਆ। ਤਸਕਰ ਸੋਨੂ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਸੋ ਇੱਥੇ ਹੁਣ ਇੱਕ ਵਾਰ ਫਿਰ ਤੋਂ ਉਸ ਦੇ ਘਰ ਨੂੰ ਹੁਣ ਢਾਇਆ ਗਿਆ। ਲੋਕਾਂ ਨੂੰ ਤਸਕਰਾਂ ਬਾਰੇ ਜਾਣਕਾਰੀ ਦੇਣ ਦੀ ਵੀ ਪੁਲਿਸ ਵੱਲੋਂ ਅਪੀਲ ਕੀਤੀ ਗਈ ਹੈ। ਸੋ ਇੱਥੇ ਕਿਸ ਕਦਰ ਨਸ਼ਾ ਤਸਕਰ ਜਿਹੜੇ ਸਰਗਰਮ ਨੇ, ਉਹਨਾਂ ਤੇ ਨਕੇਲ ਕੱਸੀ ਜਾ ਰਹੀ ਹੈ। Amritsar ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਨੇ ਇੱਥੇ ਐਕਸ਼ਨ ਲਿਆ, ਇੱਥੇ ਪੀਲਾ ਪੰਜਾ ਚੱਲਿਆ। ਨਸ਼ਾ ਤਸਕਰ ਦੇ ਘਰ ਤੇ ਇਹ ਪੀਲਾ ਪੰਜਾ ਚੱਲਿਆ। ਸੋ ਦੱਸ ਦਈਏ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਇਹ ਕਾਰਵਾਈ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ ਤੇ ਹੁਣ ਇੱਥੇ ਮੁਸਤਫਾਬਾਦ ਇਲਾਕੇ ਵਿੱਚ ਘਰ ਬਣਿਆ, ਉਸ ਨੂੰ ਢਾਹ ਦਿੱਤਾ ਗਿਆ, ਉਸ ਤੇ ਪੀਲਾ ਪੰਜਾ ਚੱਲਿਆ। ਤਸਵੀਰਾਂ ਦੇਖ ਸਕਦੇ ਹੋ, ਇਹ ਤਸਕਰ ਸੋਨੂ ਦਾ ਘਰ ਹੈ ਜਿਸ ਤੇ ਕਿ ਪਹਿਲਾਂ ਵੀ ਕਈ ਮਾਮਲੇ ਦਰਜ ਨੇ ਤੇ ਹੁਣ ਇੱਥੇ ਇੱਕ ਵਾਰ ਫਿਰ ਤੋਂ ਪੀਲਾ ਪੰਜਾ ਚੱਲਿਆ, ਇਹ ਕਾਰਵਾਈ ਕੀਤੀ ਗਈ ਹੈ। ਉੱਥੇ ਲੋਕਾਂ ਨੂੰ ਵੀ ਤਸਕਰਾਂ ਬਾਰੇ ਜਾਣਕਾਰੀ ਦੇਣ ਦੀ ਅਪੀਲ ਕੀਤੀ ਗਈ ਹੈ ਤਾਂ ਜੋ ਉਹਨਾਂ ਤੇ ਨਕੇਲ ਕੱਸੀ ਜਾ ਸਕੇ। ਨਾ ਦੱਸਣ ਵਾਲੇ ਦੀ ਪਛਾਣ ਗੁਪਤ ਰੱਖੀ ਜਾਏਗੀ। ਸੋ ਪੁਲਿਸ ਵੱਲੋਂ ਇੱਥੇ ਲੋਕਾਂ ਨੂੰ ਭਰੋਸਾ ਦਿਵਾਇਆ ਗਿਆ ਹੈ ਕਿ ਜੋ ਵੀ ਜਾਣਕਾਰੀ ਤਸਕਰਾਂ ਬਾਰੇ ਤੁਹਾਡੇ ਕੋਲ ਹੈ, ਉਹ ਪੁਲਿਸ ਨਾਲ ਸਾਂਝੀ ਕੀਤੀ ਜਾਏ, ਤੁਹਾਡੀ ਪਛਾਣ ਗੁਪਤ ਰੱਖੀ ਜਾਏਗੀ। ਸੋ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਉਸ ਦੇ ਖਿਲਾਫ ਹੀ, ਉਸ ਦੇ ਤਹਿਤ ਹੀ ਇਹ ਜਿਹੜਾ ਪੀਲਾ ਪੰਜਾ ਇੱਥੇ ਚੱਲਿਆ। ਸੋ Amritsar ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਐਕਸ਼ਨ ਹੋਇਆ।
ਅੱਜ ਆਪਾਂ ਮੁਸਤਫਾਬਾਦ ਏਰੀਏ ਦੇ ਵਿੱਚ ਇੱਥੇ ਡੈਮੋਲੀਸ਼ਨ ਡਰਾਈਵ ਤੇ ਖੜੇ ਹਾਂ। ਸੋਨੂ ਏਲੀਅਸ ਸੋਨੂ ਮੋਟਾ ਤੇ ਉਹਦੇ ਮਦਰ ਜੋਗਿੰਦਰ ਕੌਰ ਜਿਹੜੇ ਹੈਗੇ ਆ, ਪਿਤਾ ਦਾ ਨਾਮ ਇਹਦੇ ਕਰਨੈਲ ਸਿੰਘ ਹੈ। ਇਹ ਨੋਟੋਰੀਅਸ ਫੈਮਿਲੀ ਹੈ, ਜਿਹੜੀ ਸਾਰੀ ਫੈਮਿਲੀ ਇਸ ਕੰਮ 'ਚ ਡਰੱਗ ਪੈਡਲਿੰਗ, ਡਰੱਗ ਸਮਗਲਿੰਗ ਦੇ ਵਿੱਚ ਸ਼ਾਮਲ ਹੈ। ਸੋਨੂ ਦੇ ਖਿਲਾਫ 4 ਮੁਕੱਦਮੇ ਦਰਜ ਨੇ, ਪ੍ਰੀਵੈਂਟਿਵ ਐਕਸ਼ਨ ਵੀ 2 ਵਾਰ ਹੋਇਆ। ਇਹਨਾਂ ਦੀ ਮਦਰ ਜਿਹੜੇ ਆ ਜੋਗਿੰਦਰ ਕੌਰ ਜੀ, ਉਹਨਾਂ ਦੇ 2 ਮੁਕੱਦਮੇ ਆਲਰੇਡੀ ਉੱਤੇ ਵੀ ਦਰਜ ਨੇ। ਔਰ ਅੱਜ ਇਹਦੇ ਨਾਲ ਜਿਹੜੇ ਲੋਕਾਂ ਨੂੰ ਮੈਂ ਮਿਲਿਆ ਇੱਥੇ, ਉਹ ਬੜੇ ਇਸ ਗੱਲ ਤੇ ਖੁਸ਼ ਹੋਏ ਆ ਕਿ ਇਹ ਜਿਹੜਾ ਐਕਸ਼ਨ ਹੈ ਵਿਜ਼ੀਬਲ ਐਕਸ਼ਨ ਹੈ, ਔਰ ਇਹਦੇ ਨਾਲ ਲੋਕਾਂ ਦੇ ਵਿੱਚ ਔਰ ਨਵੀਂ ਜਨਰੇਸ਼ਨ ਦੇ ਵਿੱਚ ਇੱਕ ਮੈਸੇਜ ਆਉਂਦਾ ਬੜਾ ਕਲੀਅਰ ਕਿ ਕਿੰਨੀ ਐਡਮਿਨਿਸਟ੍ਰੇਸ਼ਨ ਤੇ ਸਰਕਾਰ ਜਿਹੜੀ ਹੈ ਉਹ ਇਹਨੂੰ ਸੀਰੀਅਸਲੀ ਲੈ ਰਹੀ ਹੈ। ਔਰ ਇਹਦੇ ਨਾਲ ਗਾਂਹ ਆਉਣ ਵਾਲੀ ਜਿਹੜੀ ਪੀੜ੍ਹੀਆਂ ਨੇ ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਬਰਕਤ ਦੀ ਕਮਾਈ ਨੂੰ, ਉਹ ਰਸਤੇ ਨੂੰ ਚੂਜ਼ ਕਰੋ। ਹੁਣ ਪੁਲਿਸ ਵੱਲੋਂ ਲੋਕਾਂ ਨੂੰ ਦਾਖਲ ਵੀ ਕਰਾਇਆ ਜਾ ਰਿਹਾ। ਅਸੀਂ ਇੱਕ ਸਪੈਸ਼ਲ ਟੀਮ ਆਪਣੀ ਬਣਾਈ ਹੈ ਜਿਹੜੇ ਕਿ de addiction centre, rehab centre ਦੇ ਵਿੱਚ ਜਿੰਨੇ ਬੰਦੇ ਵੀ ਪੁਲਿਸ ਵੱਲੋਂ ਦਾਖਲ ਕਰਾਏ ਜਾਣਗੇ ਉਹਦਾ ਰਿਕਾਰਡ ਵੀ ਰੱਖੇਗੀ ਔਰ ਤਾਲਮੇਲ ਵੀ ਕਰੇਗੀ ਹੈਲਥ ਅਥਾਰਟੀ, ਸਿਵਲ ਅਥਾਰਟੀਜ਼ ਨਾਲ, ਕਿਉਂਕਿ ਉਹਨਾਂ ਦਾ ਕੰਮ ਹੈ ਬੇਸਿਕਲੀ। ਪਰ ਅਸੀਂ ਹੌਟ ਸਪੌਟਸ ਦੇ ਵਿੱਚੋਂ ਮੈਂ ਤੁਹਾਡੇ ਜ਼ਰੀਏ ਪਬਲਿਕ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਲੋਕਾਂ ਨੂੰ, ਕਿਉਂਕਿ ਇੱਕ ਪੇਸ਼ੈਂਟ ਨੇ, ਮਰੀਜ਼ ਨੇ, ਉਹ ਉਹਨਾਂ ਨੂੰ ਉੱਦਾਂ ਟਰੀਟ ਕਰਕੇ ਆਪਾਂ ਉਹਨਾਂ ਦਾ ਇਲਾਜ ਕਰਾਈਏ, ਸੋ that ਸਾਡੇ ਸਮਾਜ ਦੇ ਵਿੱਚ ਵਾਪਸ ਆ ਕੇ ਉਹਨਾਂ ਦੀ ਰੀਹੈਬ ਹੋ ਕੇ ਉਹ ਆਪਣਾ ਕੰਮ, ਆਪਣੀ ਜ਼ਿੰਦਗੀ ਵਧੀਆ ਬਸਰ ਕਰ ਸਕਣ।